ਮਿੰਟੂ ਜੀ, ਹੁਣੇ ਹੁਣੇ ਇੱਕ ਖਬਰ ਆ ਰਹੀ ਹੈ ਕਿ ਉੱਤਰਾਖੰਡ ਦੇ ਵਿੱਚ ਗਲੇਸ਼ੀਅਰ ਫਟਣ ਕਰਕੇ ਉੱਥੇ ਬਰਫ਼ ਬਹੁਤ ਡਿੱਗੀ ਹੈ, ਉਹਦੇ 'ਚ ਕਹਿੰਦੇ ਕੋਈ ਚਾਲੀ ਪੰਤਾਲੀ ਜਿਹੜੇ ਮਜ਼ਦੂਰ ਹੈ ਉਹ ਵੀ ਦਬ ਗਏ ਆ।
ਹੂੰ
ਅਤੇ ਉੱਥੇ ਤਾਂ ਜਦੋਂ ਦੇਖੋ ਸੈਲਾਨੀ ਜਾਂਦੇ ਨੇ ਬਹੁਤ, ਇੱਧਰ ਘੁੰਮਣ ਵਾਸਤੇ ਵੀ ਜਾਂਦੇ ਨੇ, ਪਰ ਇਹ ਬਹੁਤ ਗੰਭੀਰ ਸਮੱਸਿਆ ਹੋ ਜਾਂਦੀ ਹੈ ਜਦੋਂ ਇੱਕਦਮ ਉੱਥੇ ਬਰਫ਼ ਡਿੱਗ ਪੈਂਦੀ ਆ। ਬਹੁਤ ਸਾਰੀ ਬਰਫ਼ ਪੈਣ ਕਰਕੇ ਤਾਂ ਕਈ ਫੈਮਲੀਜ਼ ਵੀ ਹੁੰਦੀਆਂ ਨੇ, ਉਹ ਵੀ ਸਟੱਕ ਹੋ ਜਾਂਦੀਆਂ ਨੇ, ਜਾਂ ਉੱਥੇ ਕੰਮਕਾਰ ਕਰਨ ਵਾਲੇ ਆ ਉਹ ਸਾਰੇ ਵੀ ਸਟੱਕ ਹੋ ਜਾਂਦੇ ਆ ਉੱਥੇ। ਤਾਂ ਇਸ ਤਰ੍ਹਾਂ ਜਿਹੜਾ ਇਹ ਮਾਹੌਲ ਹੈ, ਇਹ ਸਾਰੇ ਸਾਰੇ ਮਾਹੌਲ ਨੂੰ ਡਿਸਟਰਬ ਕਰ ਦਿੰਦਾ। ਅਤੇ ਤੁਸੀਂ ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ? ਅੱਜ ਦੇ ਦੋਸਤ ਵੀ ਜੁੜ ਚੁੱਕੇ ਨੇ ਨਾਲ, ਮਹਿਕਪ੍ਰੀਤ ਬੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਗੱਲਬਾਤ ਆਪਾਂ ਕਰਦੇ ਹਾਂ, ਮਿੰਟੂ ਜੀ ਵੀ ਆਪਣੇ ਨਾਲ ਜੁੜਦੇ ਨੇ ਇੱਕ ਅੱਧੇ ਮਿੰਟ ਦੇ ਵਿੱਚ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਫਿਰ ਤੋਂ ਜੀ।
ਜੀ ਜੀ
ਮੈਂ ਥੋੜ੍ਹੀ ਗਲੇਸ਼ੀਅਰ ਦੀ ਗੱਲ ਕਰ ਰਿਹਾ ਸੀ, ਬਰਫ਼ ਦੀ ਗੱਲ ਕਰ ਰਿਹਾ ਸੀ, ਤੇ ਉਹ ਇੱਕਦਮ ਦੇਖੋ ਮਾਹੌਲ ਕਿਵੇਂ ਦਾ।
ਨਹੀਂ, ਗਲੇਸ਼ੀਅਰ ਨਹੀਂ, ਉਹ ਬਰਫ਼ ਦਾ ਤੂਫਾਨ ਹੈ ਜੀ।
ਹੂੰ
ਤੇ ਇਹ ਰੋਡ ਤੋਂ ਬਰਫ਼ ਹਟਾ ਰਹੇ ਸੀਗੇ ਮਜ਼ਦੂਰ ਆ ਵਿਚਾਰੇ, ਸੰਤਾਲੀ ਸੀਗੇ ਸ਼ਾਇਦ, ਸੋਲਾਂ ਕੱਢ ਲਏ ਆ, ਬਾਕੀ ਹਾਲੇ ਵੀ ਫਸੇ ਹੋਏ ਆ।
ਜੀ। ਹੂੰ ਹੂੰ
ਤਾਂ ਹੁਣ ਟੀਮਾਂ ਤੇ ਲੱਗੀਆਂ ਹੋਈਆਂ ਨੇ, ਪਰ ਮਤਲਬ ਕਿ ਇਹ ਚੀਜ਼ ਆ ਕਿ ਯਕਦਮ ਉੱਥੇ ਤੇ ਸੈਟਲਾਈਟ ਫੋਨ ਵੀ ਸ਼ਾਇਦ ਨਹੀਂ ਵਰਤੇ ਜਾ ਸਕਦੇ, ਐਸੀ ਹਾਲਤ ਆ।
ਹੂੰ
ਉੱਤਰਾਖੰਡ ਦੇ ਵਿੱਚ ਅੱਗੇ ਇਹੀ ਏਰੀਆ ਸੀ ਸ਼ਾਇਦ ਜਿੱਥੇ ਸੁਰੰਗ ਦੇ ਵਿੱਚ, ਟਨਲ ਦੇ ਵਿੱਚ ਮਜ਼ਦੂਰ ਫਸ ਗਏ ਸਨ।
ਜੀ।
ਇਹ ਬੜਾ ਜੋਖਮ ਵਾਲਾ ਕੰਮ ਹੁੰਦਾ ਹੈ ਜੀ।
ਹੂੰ
ਤੇ ਭਾਰਤ ਦੇ ਵਿੱਚ ਕੀ ਆ ਕਿ ਜਦੋਂ ਇਸ ਤਰ੍ਹਾਂ ਦੇ ਜੋਖਮ ਭਰੇ ਕੰਮ ਕੀਤੇ ਜਾਂਦੇ ਆ ਨਾ, ਕਿਉਂਕਿ ਮਜ਼ਦੂਰ ਤੇ ਮਜ਼ਦੂਰ ਆ, ਉਹਦੀ ਜ਼ਿੰਦਗੀ ਦੀ ਕੀ ਇਹਨਾਂ ਦੇ ਨਜ਼ਰੀਏ ਤੋਂ ਬੁੱਕਤ ਹੈ, ਤਾਂ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜੋ ਉਹਨਾਂ ਦੀ ਜੀਵਨ ਦੀ ਇੱਕ ਸੁਰੱਖਿਆ ਹੁੰਦੀ ਹੈ ਜਿਹੜੀ ਕਿਸੇ ਵੀ ਇਨਸਾਨ ਦੀ, ਤਾਂ ਉਹਦੇ ਨਾਲ ਇਹ ਲੋਕ ਸਮਝੌਤਾ ਕਰ ਲੈਂਦੇ ਨੇ।
ਹੂੰ ਹੂੰ ਹੂੰ
ਇਹ ਗੱਲ ਜਿਹੜੀ ਆ ਤੁਸੀਂ ਵੱਡੇ ਵੱਡੇ ਹਾਦਸਿਆਂ ਚੋਂ ਕੱਢ ਕੇ ਦੇਖ ਲਓ, ਕਿਤੇ ਨਾ ਕਿਤੇ ਇਸ ਮੁਲਕ ਦੇ ਵਿੱਚ ਕਿਤੇ ਨਾ ਕਿਤੇ ਤੰਤਰ ਦੀ ਨਾ ਅਹਿਲੀਅਤ, ਨਾਕਾਮੀ, ਨਲਾਇਕੀ ਜਿਹੜੀ ਹੈ ਨਾ ਉਹ ਦਿਸੇਗੀ ਦਿਸੇਗੀ ਪ੍ਰਤੱਖ ਤੌਰ ਤੇ।
ਦੇਖ ਸਕਦੇ ਹਾਂ ਬਿਲਕੁਲ। ਹੂੰ
ਹਾਲਾਂਕਿ ਇਹ ਮੁੱਢਲੇ ਤੌਰ ਤੇ ਰਿਪੋਰਟਾਂ ਜਿਹੜੀਆਂ ਆਈਆਂ ਨੇ, ਆਪਾਂ ਇੰਤਜ਼ਾਰ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗੇਗਾ ਕਿ ਕਿੱਥੇ ਕੀ ਹੋਇਆ।
ਹੂੰ
ਫਿਲਹਾਲ ਤੇ ਦੁਆ ਹੀ ਕਰ ਸਕਦੇ ਹਾਂ ਕਿ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਸਫਲਤਾ ਮਿਲੇ ਤੇ ਇਹ ਜਿਹੜੇ ਮਜ਼ਦੂਰ ਆ ਉਹ ਸੁਖੀ ਸਾਂਦੀ ਆਪਣੇ ਘਰਾਂ ਦੇ ਵਿੱਚ ਜਿਹੜੇ ਪਹੁੰਚ ਸਕਣ ਜੀ।
ਜੀ ਬਿਲਕੁਲ ਮਿੰਟੂ ਜੀ, ਦੁਆ ਹੈ ਖੈਰ। ਤੇ ਨਾਲ ਖੁਸ਼ ਢਿੱਲੋਂ ਜੀ ਵੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਕਹਿੰਦੇ ਵਿੱਢ ਲਈ ਹੈ ਨਸ਼ਿਆਂ ਦੇ ਖਿਲਾਫ ਜੰਗ। ਇਸ ਤੇ ਖੁਸ਼ ਢਿੱਲੋਂ ਜੀ ਆਪਾਂ ਲਗਾਤਾਰ ਗੱਲ ਕਰਦੇ ਆ ਰਹੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨੇ ਜੰਗ ਵਿੱਢੀ ਹੈ, ਕਿਸ ਤਰ੍ਹਾਂ ਉਸ ਨੂੰ ਨੇਪਰੇ ਚਾੜ੍ਹ ਰਹੇ ਹੈ ਤੇ ਕੀ ਕੁਛ ਉਹਦੇ ਵਿੱਚੋਂ ਸਾਹਮਣੇ ਆ ਰਿਹਾ। ਗੌਰਵ ਜੀ ਵੀ ਆਪਣੇ ਨਾਲ ਦੁਬਾਰਾ ਜੁੜ ਗਏ ਨੇ, ਕਹਿੰਦੇ ਮੈਰਿਜ ਤੇ ਗਏ ਸੀਗੇ ਤੇ ਵਾਪਸ ਆ ਗਏ ਨੇ, ਬਹੁਤ ਬਹੁਤ ਸਵਾਗਤ ਹੈ ਜੀ। ਆ ਹਿਮਸਖਲਨ ਕਹਿੰਦੇ ਨੇ ਮੁਕੱਦਰ ਸਿੰਘ ਜੀ, ਕਹਿੰਦੇ ਨੇ ਇਸ ਚੀਜ਼ ਨੂੰ।
ਉਹ ਹਿੰਦੀ ਦਾ ਸ਼ਬਦ ਹੈ ਜੀ,
ਜੀ ਜੀ।
ਉਹ ਹਿੰਦੀ ਦਾ ਸ਼ਬਦ ਹੈ ਬਾਬਿਓ, ਹੇਮਸ ਕੀ ਇਹਨੂੰ ਬੋਲਦੇ, ਹੇਮ ਸੰਖਲ।
ਹੂੰ ਹਿਮਸਖਲਨ।
ਅਰੇ ਉਹ ਮਤਲਬ ਕਿ ਬਰਫ਼ ਹਿੱਲੀ ਆ, ਬਰਫੀਲੀ, ਤਾਂ ਇਹਨੂੰ ਬੋਲਦੇ avalanche, ਕੁਛ ਐਸਾ ਸ਼ਬਦ ਹੈ ਅੰਗਰੇਜ਼ੀ ਦਾ ਇਹਦੇ ਵਾਸਤੇ।
ਹੂੰ
ਸਰ, ਮੈਂ ਇੰਨਾ ਪੜ੍ਹਿਆ ਲਿਖਿਆ ਤੇ ਨਹੀਂ, ਪਰ ਫਿਰ ਵੀ ਜੇ ਥੋੜ੍ਹਾ ਜਿਹਾ ਵੇਖੀਏ ਤੇ ਸ਼ਬਦਾਂ ਨਾਲ ਖੇਡ ਲਈਦਾ।
ਜੀ ਜੀ। ਹੂੰ।
avalanche ਸ਼ਾਇਦ ਇਸ ਨੂੰ ਕਹਿੰਦੇ ਨੇ।
ਜੀ, ਉਹ ਵੱਖਰੇ ਵੱਖਰੇ ਸ਼ਬਦ ਹੋ ਸਕਦਾ ਹਿਮਾਚਲੀ ਜਾਂ ਉੱਤਰਾਖੰਡ।
ਤਾਂ ਵੱਖੋ ਵੱਖਰੇ ਨਹੀਂ, ਵੈਦਰ ਦੀ ਆਪਣੀ ਦੁਨੀਆ ਹੈ ਜੀ, ਕਲਾਈਮੇਟ ਦੀ ਆਪਣੀ ਦੁਨੀਆ ਹੈ ਜੀ।
ਜੀ। ਬਿਲਕੁਲ।
ਉਹਦੇ ਵਿੱਚ ਤੁਸੀਂ ਦੇਖੋਗੇ ਬਰਫੀਲੇ ਤੂਫਾਨ ਜਾਂ ਸਮੁੰਦਰੀ ਤੂਫਾਨ, ਠੀਕ ਹੈ ਜੀ, ਉਹਨਾਂ ਦੇ ਨਾਮ ਰੱਖੇ ਜਾਂਦੇ ਨੇ ਜੋ ਤਟੀ ਇਲਾਕਿਆਂ ਤੇ ਆਉਂਦੇ ਆ।
ਹੂੰ। ਜੀ ਜੀ। ਹੂੰ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਥੋੜ੍ਹਾ ਜਿਹਾ ਆਪਾਂ ਆਪਣੇ ਆਪ ਨੂੰ ਦਰੁਸਤ ਕਰੀਏ, ਇਹਨੂੰ ਬਰਫੀਲਾ ਤੂਫਾਨ ਕਹਿ ਦਿੰਦੇ ਆ ਕਿ ਜੋ ਬਰਫ਼ ਦਾ ਤੂਫਾਨ ਆਉਂਦਾ ਕਿ ਜਿਹਦੇ 'ਚ ਬੜੀ ਤੇਜ਼ ਹਵਾ ਚੱਲਦੀ ਹੈ, ਤਾਂ ਬਰਫ਼ ਜਿਹੜੀ ਜਿੱਦਾਂ ਕਹਿ ਲਓ ਕਿ ਪੂਰੀ ਮਤਲਬ ਫਲੋ 'ਚ ਜਾਂਦੀ ਹੈ।
ਜੀ ਜੀ ਜੀ। ਹੂੰ। ਫੈਲ ਜਾਂਦੀ, ਖਿਲਰ ਜਾਂਦੀ, ਬਿਲਕੁਲ।
ਹਾਂਜੀ ਹਾਂਜੀ ਹਾਂ।